ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਜਿਵੇਂ ਤੁਸੀਂ ਮੇਰੇ ਹੱਥ ਦੇ ਵਿੱਚ ਵੇਖ ਰਹੇ ਹੋ ਜੀ, ਇਹ ਫੜਿਆ ਹੋਇਆ ਜੀ ਮੈਂ ਪਾਣੀ। ਇਹ ਜਿਹੜਾ ਪਾਣੀ ਹੈ ਜੀ, ਕੋਈ ਆਮ ਪਾਣੀ ਨਹੀਂ, ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਗੁਣਕਾਰੀ ਪਾਣੀ ਹੈ ਜੀ, ਉਹ ਆਪਣੀਆਂ ਇਹਨਾਂ ਸਬਜ਼ੀਆਂ ਲਈ। ਤਾਂ ਜੇ ਤੁਹਾਨੂੰ ਇਹਦੇ ਫਾਇਦੇ ਗਿਣਾਵਾਂਗੇ ਤਾਂ ਤੁਸੀਂ ਫਾਇਦੇ ਇਹਦੇ ਮਤਲਬ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਓਗੇ ਵੀ ਜਿਹੜਾ ਪਾਣੀ ਹੈ ਵੀ ਕਿੰਨਾ ਜ਼ਿਆਦਾ ਸ਼ਕਤੀਸ਼ਾਲੀ ਤੇ ਆਪਣੀ ਸਬਜ਼ੀਆਂ ਦੇ ਲਈ ਲਾਭ ਲਾਭਕਾਰੀ ਪਾਣੀ ਹੈ ਇਹ। ਤੇ ਇਹ ਜਿਹੜਾ ਪਾਣੀ ਹੈ ਜੀ, ਇਹਦੇ ਜਿਹੜੇ ਗੁਣ ਨੇ ਉਹ ਬਹੁਤ ਹੀ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ ਇਹਦੇ ਵਿੱਚ ਤੱਤ ਨੇ ਤੇ ਕਈ ਚੀਜ਼ਾਂ ਇਹੋ ਜਿਹੀਆਂ ਪਾਈਆਂ ਜਾਂਦੀਆਂ ਨੇ ਵੀ ਜਿਹਦੇ ਨਾਲ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਇਹ ਬਹੁਤ ਹੀ ਜ਼ਿਆਦਾ ਗਰੋਥ ਕਰਦੀਆਂ ਨੇ, ਵਾਧਾ ਕਰਦੀਆਂ ਨੇ ਤੇ ਫਲ ਦੇ ਨਾਲ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਇਹ ਲੱਦੀਆਂ ਜਾਂਦੀਆਂ ਨੇ। ਤੇ ਜ਼ਿਆਦਾ ਦੇਰ ਨਾ ਕਰਦਿਆਂ ਹੋਇਆਂ ਤੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਜਿਹੜਾ ਇਹ ਮੈਂ ਹੱਥ ਦੇ ਵਿੱਚ ਪਾਣੀ ਫੜਿਆ ਹੋਇਆ ਹੈ, ਇਹ ਪਾਣੀ ਕੀ ਹੈ ਤੇ ਕਿੱਥੋਂ ਮਿਲਦਾ ਹੈ ਤੇ ਕਿਵੇਂ ਆਪਾਂ ਨੂੰ ਇਹ ਪਾਣੀ ਨਾਲ ਸਬਜ਼ੀਆਂ ਲਈ ਤਿਆਰ ਹੁੰਦਾ ਹੈ। ਤਾਂ ਜਿਹੜਾ ਇਹ ਪਾਣੀ ਹੈ ਜੀ, ਇਹ ਪਾਣੀ ਹੈ ਜੀ ਬਰਸਾਤ ਦਾ ਪਾਣੀ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਸਾਉਣ ਦਾ ਮਹੀਨਾ ਹੈ ਤੇ ਇਹ ਜਿਹੜਾ ਪਾਣੀ ਹੈ ਆਪਾਂ ਬਰਸਾਤ ਦਾ ਪਾਣੀ ਲਿਆ। ਇਹ ਕੋਈ ਆਮ ਪਾਣੀ ਨਹੀਂ। ਕਈ ਵਾਰ ਆਪਾਂ ਇਸ ਪਾਣੀ ਨੂੰ ਆਮ ਸਮਝ ਲੈਂਦੇ ਹਾਂ, ਪਰ ਜਿਹੜਾ ਪਾਣੀ ਹੈ ਇਹਦੇ ਵਿੱਚ ਜਿਹੜੇ ਤੱਤ ਨੇ ਉਹ ਬਹੁਤ ਹੀ ਜ਼ਿਆਦਾ ਹੁੰਦੇ ਨੇ। ਤੇ ਇਹ ਜਿਹੜਾ ਪਾਣੀ ਹੈ, ਇਹ ਪਾਣੀ ਜਿਵੇਂ ਨਦੀਆਂ, ਝੀਲਾਂ ਤੇ ਮਤਲਬ ਸਮੁੰਦਰਾਂ ਦਾ ਪਾਣੀ ਹੁੰਦਾ ਹੈ। ਇਹ ਜਿਹੜਾ ਪਾਣੀ ਹੁੰਦਾ ਭਾਫ ਦੇ ਰਾਹੀਂ ਹਵਾ ਦੇ ਵਿੱਚ ਜਾ ਕੇ ਠੰਡਾ ਹੋ ਕੇ ਬੱਦਲ ਬਣਦਾ ਤੇ ਬੱਦਲ ਬਣਨ ਤੋਂ ਬਾਅਦ ਫਿਰ ਪਾਣੀ ਬਣ ਕੇ ਫੇਰ ਧਰਤੀ ਤੇ ਮੀਂਹ ਦੇ ਰੂਪ ਦੇ ਵਿੱਚ ਵਰਸ ਜਾਂਦਾ ਹੈ। ਤੇ ਆਪਾਂ ਤੁਹਾਨੂੰ ਅੱਜ ਇਹਦੇ ਗੁਣ ਇਹੋ ਜਿਹੇ ਗਿਣਾਵਾਂਗੇ ਵੀ ਦੱਸਾਂਗੇ ਵੀ ਜਿਹੜੀ ਮਤਲਬ ਆਪਣੀ ਸਬਜ਼ੀ ਹੈ ਜਾਂ ਮਿੱਟੀ ਹੈ, ਇਹ ਜਿਹੜਾ ਮੀਂਹ ਦਾ ਪਾਣੀ ਹੁੰਦਾ ਇਹਦੇ ਕੀ ਕੀ ਫਾਇਦੇ ਹੁੰਦੇ ਨੇ ਤੇ ਆਪਾਂ ਨੂੰ ਕੀ ਕੀ ਇਹਦੇ ਲਾਭ ਹੁੰਦੇ ਨੇ। ਆਜੋ ਜੀ ਫਿਰ ਵਿਸਤਾਰ ਨਾਲ ਆਪਾਂ ਸਬਜ਼ੀ ਦੇ ਵਿੱਚ ਤੁਹਾਨੂੰ ਮਿੱਟੀ ਕੋਲ ਬੈਠ ਕੇ ਤੇ ਇਹਦੇ ਸਾਰੇ ਤੱਤ ਤੇ ਗੁਣ ਸਮਝਾਉਂਦੇ ਹਾਂ, ਜਾਂ ਇਹਨੂੰ ਆਪਾਂ ਕਿਵੇਂ ਵਰਤਣਾ ਤੇ ਕਿਵੇਂ ਇਹਨੂੰ ਸਟੋਰ ਕਰਨਾ। ਆਜੋ ਜੀ, ਤੇ ਆਜੋ ਜੀ ਫਿਰ ਤੁਹਾਨੂੰ ਵਿਸਤਾਰ ਨਾਲ ਸਮਝਾਉਂਦੇ ਆ ਵੀ ਜਿਹੜਾ ਇਹ ਬਰਸਾਤ ਦਾ ਪਾਣੀ ਹੈ ਇਹਦੇ ਵਿੱਚ ਕਿਹੜੇ-ਕਿਹੜੇ ਤੱਤ ਪਾਏ ਜਾਂਦੇ ਨੇ ਤੇ ਜਾਂ ਇਹ ਪਾਣੀ ਆਪਣੀਆਂ ਸਬਜ਼ੀਆਂ ਤੇ ਕਿਸ ਤਰ੍ਹਾਂ ਕੰਮ ਕਰਦਾ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਤੱਤ ਪਾਇਆ ਜਾਂਦਾ ਹੈ ਜੀ, ਉਹ ਤੱਤ ਪਾਇਆ ਜਾਂਦਾ ਜੀ ਨਾਈਟ੍ਰੇਟ। ਇਹ ਜਿਹੜਾ ਨਾਈਟ੍ਰੇਟ ਐਸਿਡ ਤੱਤ ਹੁੰਦਾ ਹੈ, ਇਹ ਬੱਦਲਾਂ ਰਾਹੀਂ ਤੇ ਬਿਜਲੀ ਦੀ ਚਮਕ ਰਾਹੀਂ ਜਿਹੜੀ ਹਵਾ ਦੇ ਵਿੱਚ ਨਾਈਟ੍ਰੋਜਨ ਹੁੰਦੀ ਹੈ ਉਹਦੇ ਵਿੱਚੋਂ ਪੈਦਾ ਹੁੰਦਾ ਹੈ। ਤੇ ਜਿਹੜਾ ਇਹ ਤੱਤ ਹੁੰਦਾ ਹੈ ਜਦੋਂ ਮੀਂਹ ਦੇ ਰਾਹੀਂ ਆਪਣੀ ਇਸ ਮਿੱਟੀ ਦੇ ਵਿੱਚ ਮਤਲਬ ਆਉਂਦਾ ਹੈ ਤੇ ਜਿਹੜੀ ਆਪਣੀ ਮਿੱਟੀ ਦੇ ਜਿਹੜੇ ਲਾਭਕਾਰੀ ਸਬਜ਼ੀ ਲਈ ਜੀਵਾਣੂ ਜਾਂ ਜੀਵ ਹੁੰਦੇ ਨੇ ਉਹਨਾਂ ਨੂੰ ਸ਼ਕਤੀ ਤੇ ਬਲ ਪ੍ਰਦਾਨ ਕਰਦਾ ਹੈ ਤੇ ਉਹਨਾਂ ਦੀ ਜਨਸੰਖਿਆ ਦੇ ਵਿੱਚ ਵਾਧਾ ਕਰਦਾ ਹੈ। ਉਹ ਜਿਹੜੇ ਜੀਵਾਣੂ ਹੁੰਦੇ ਨੇ ਉਹ ਆਪਣੀ ਸਬਜ਼ੀ ਦੀ ਮਤਲਬ ਗਰੋਥ ਦੇ ਵਿੱਚ ਵਾਧਾ ਕਰਦੇ ਨੇ, ਮਤਲਬ ਸਬਜ਼ੀ ਦੀਆਂ ਜੜ੍ਹਾਂ ਨੂੰ ਜਿਹੜੀ ਖੁਰਾਕ ਮਿਲਦੀ ਹੈ ਉਹਨੂੰ ਪਚਾਉਣ ਦੇ ਵਿੱਚ ਸਹਾਇਕ ਹੁੰਦੇ ਨੇ ਤੇ ਜਿਹੜੇ ਹੋਰ ਵੀ ਕੋਈ ਹਾਨੀਕਾਰਕ ਬਿਮਾਰੀਆਂ ਹੁੰਦੀਆਂ ਨੇ ਉਹ ਜੀਵਾਣੂ ਉਹਨਾਂ ਦੀ ਰੋਕਥਾਮ ਵੀ ਕਰਦੇ ਨੇ।
ਤੇ ਇੱਕ ਜਿਹੜਾ ਇਹ ਬਰਸਾਤ ਦਾ ਪਾਣੀ ਹੁੰਦਾ ਜੀ, ਇਹਦੇ ਵਿੱਚ ਕੋਈ ਵੀ ਹਾਨੀਕਾਰਕ ਰਸਾਇਣ ਨਹੀਂ ਪਾਇਆ ਜਾਂਦਾ। ਜਿਵੇਂ ਆਪਾਂ ਦੇਖਦੇ ਹਾਂ ਵੀ ਆਪਾਂ ਸਮਰਸੀਬਲ ਜਾਂ ਟਿਊਬਵੈੱਲ ਦਾ ਧਰਤੀ ਵਾਲਾ ਪਾਣੀ ਵਰਤਦੇ ਹਾਂ, ਉਹਦੇ ਵਿੱਚ ਕੁਝ ਰਸਾਇਣ ਹੁੰਦੇ ਨੇ ਜਿਹੜੇ ਉਹ ਹਾਨੀਕਾਰਕ ਹੁੰਦੇ ਨੇ। ਜਿਵੇਂ ਹੁੰਦਾ ਜੀ ਕਲੋਰੀਨ, ਫਲੋਰਾਈਡ, ਇਹ ਰਸਾਇਣ ਹਾਨੀਕਾਰਕ ਹੁੰਦੇ ਨੇ, ਉਹ ਪਾਣੀ ਵਿੱਚ ਪਾਏ ਜਾਂਦੇ ਨੇ। ਪਰ ਜਿਹੜਾ ਇਹ ਪਾਣੀ ਹੁੰਦਾ ਬਰਸਾਤ ਦਾ, ਇਹਦੇ ਵਿੱਚ ਕੋਈ ਵੀ ਹਾਨੀਕਾਰਕ ਰਸਾਇਣ ਨਹੀਂ ਪਾਇਆ ਜਾਂਦਾ। ਤਾਂ ਕਿ ਫਿਰ ਜਿਹੜਾ ਪਾਣੀ ਹੁੰਦਾ ਇਹ ਬਹੁਤ ਹੀ ਵਧੀਆ ਹੁੰਦਾ, ਲਾਭਕਾਰੀ, ਤੇ ਪਾਣੀ ਹੁੰਦਾ ਜੀ ਬਿਲਕੁਲ ਹਲਕਾ ਪਾਣੀ ਹੁੰਦਾ। ਤੇ ਜਦੋਂ ਫਿਰ ਇਹ ਆਪਾਂ ਮਤਲਬ ਵੀ ਆਪਣੀ ਮਿੱਟੀ ਦੇ ਵਿੱਚ ਇੱਕ ਹੋਰ ਵੀ ਫਾਇਦਾ ਕਰਦਾ, ਇਹ ਜਿਹੜਾ ਨਾਈਟ੍ਰੋਜਨ ਦੀ ਮਾਤਰਾ ਇਹਦੇ ਵਿੱਚ ਜ਼ਿਆਦਾ ਹੁੰਦੀ ਹੈ ਤੇ ਇਹ ਆਪਣੀ ਧਰਤੀ ਦੀ ਮਿੱਟੀ ਨੂੰ ਮਤਲਬ ਨਰਮ ਤੇ ਪੋਲੀ ਪੋਲੀ ਕਰਦਾ। ਉਹਦੇ ਨਾਲ ਫਿਰ ਜਿਹੜੀ ਆਪਣੀ ਸਬਜ਼ੀ ਦੀ ਜੜ੍ਹ ਹੁੰਦੀ ਹੈ ਉਹਨੂੰ ਨਾਈਟ੍ਰੋਜਨ ਤੇ ਆਕਸੀਜਨ ਹਵਾ ਜਾਣੀ ਕਿ ਜ਼ਿਆਦਾ ਮਿਲਦੀ ਹੈ ਤੇ ਉਹਦੇ ਨਾਲ ਵੀ ਜਿਹੜੀ ਆਪਣੀ ਸਬਜ਼ੀ ਹੈ ਗਰੋਥ ਕਰਦੀ ਹੈ, ਵਾਧਾ ਕਰਦੀ ਹੈ ਤੇ ਮਤਲਬ ਜਿਹੜੇ ਫਲ ਫੁੱਲ ਨੇ ਉਹ ਜ਼ਿਆਦਾ ਉਹਦੇ ਉੱਪਰ ਲੱਗਦੇ ਨੇ। ਤੇ ਇੱਕ ਇਹਦੇ ਵਿੱਚ ਮਤਲਬ ਜਿਵੇਂ ਜਿਹੜਾ ਇਹ ਬਰਸਾਤ ਦਾ ਪਾਣੀ ਹੁੰਦਾ ਹੈ, ਇਹ ਜਿਹੜਾ ਜੀ ਇਹ ਖਾਦ ਦਾ ਕੰਮ ਵੀ ਕਰਦਾ ਹੈ। ਆਪਣੀ ਮਿੱਟੀ ਵਿੱਚ ਜਾ ਕੇ ਖਾਦ ਦਾ ਕੰਮ ਕਰਕੇ ਮਿੱਟੀ ਨੂੰ ਉਪਜਾਊ ਬਣਾਉਂਦਾ ਹੈ। ਤੇ ਜਿਹੜਾ ਫਿਰ ਮਤਲਬ ਵੀ ਜਦੋਂ ਇਹ ਖਾਦ ਦੇ ਰੂਪ ਦੇ ਵਿੱਚ ਕੰਮ ਕਰਦਾ, ਜਿਹੜੀਆਂ ਫਿਰ ਆਪਣੀਆਂ ਵੇਲਾਂ ਹੁੰਦੀਆਂ ਨੇ, ਜਿਹੜੇ ਇਹਦੇ ਪੱਤੇ ਹੁੰਦੇ ਨੇ ਉਹ ਬਹੁਤ ਹੀ ਜ਼ਿਆਦਾ ਗਰੀਨ ਜ਼ਿਆਦੀ ਜਾਣੀ ਕਿ ਹਰੇ ਹੁੰਦੇ ਨੇ ਤੇ ਜਿਹੜੀਆਂ ਉਹਦੀਆਂ ਟਾਹਣੀਆਂ ਵੀ ਹੁੰਦੀਆਂ ਨੇ ਉਹ ਵੀ ਮਜ਼ਬੂਤ ਤੇ ਲੰਮੀਆਂ ਹੁੰਦੀਆਂ ਨੇ। ਤੇ ਜਿਹੜਾ ਫਲ ਵੀ ਲੱਗਦਾ ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਸਾਈਜ਼ ਬਣਦਾ ਵੀ ਉਹ ਫਲ ਜਿਹੜਾ ਹੁੰਦਾ ਛੋਟਾ ਨਹੀਂ ਰਹਿੰਦਾ। ਤੇ ਇਸ ਕਰਕੇ ਜਿਹੜਾ ਇਹ ਪਾਣੀ ਹੈ ਇਸ ਕੰਮ ਦੇ ਵਿੱਚ ਵੀ ਆਪਣੀਆਂ ਸਬਜ਼ੀਆਂ ਲਈ ਸਹਾਇਕ ਹੁੰਦਾ ਹੈ। ਤੇ ਇੱਕ ਜਿਹੜਾ ਇਹਦਾ ਫਾਇਦਾ ਹੁੰਦਾ ਜੀ, ਸਭ ਤੋਂ ਵਧੀਆ ਇਹਦਾ ਫਾਇਦਾ ਇਹ ਹੁੰਦਾ ਪਾਣੀ ਦਾ ਵੀ ਜਿਹੜੀ ਆਪਣੀ ਮਿੱਟੀ ਹੁੰਦੀ ਹੈ, ਕਈ ਵਾਰ ਇਹਦਾ ਜਿਹੜਾ ਮਤਲਬ ਪੀ ਐਚ ਲੈਵਲ ਹੁੰਦਾ ਉਹ ਵੱਧ ਜਾਂਦਾ ਤੇ ਇਹਦੇ ਕਰਕੇ ਜਿਹੜੀ ਆਪਣੀ ਮਿੱਟੀ ਹੈ ਉਹ ਨਮਕੀਨੀ ਜਾਣੀ ਕਿ ਉਹਦੇ ਵਿੱਚ ਲੂਣ ਜਿਹੜਾ ਹੁੰਦਾ ਉਹ ਜ਼ਿਆਦਾ ਮਾਤਰਾ ਵਿੱਚ ਹੋ ਜਾਂਦਾ। ਤੇ ਜਿਹੜਾ ਫਿਰ ਇਹ ਬਰਸਾਤ ਦਾ ਪਾਣੀ ਹੁੰਦਾ ਉਸ ਮਤਲਬ ਖਾਰੇਪਨ ਨੂੰ, ਨਮਕੀਨ ਨੂੰ ਘਟਾ ਕੇ ਤੇ ਇਹਦੀ ਜਿਹੜੀ ਮਤਲਬ ਪੀ ਜਿਹੜਾ ਇਹਦਾ ਪੀ ਐਚ ਲੈਵਲ ਹੁੰਦਾ ਉਹਨੂੰ ਘਟਾਉਂਦਾ ਤੇ ਉਹਦਾ ਜਿਹੜੀ ਜੋ ਪੀ ਐਚ ਲੈਵਲ ਦੀ ਮਾਤਰਾ ਹੁੰਦੀ ਹੈ ਜੀ, ਇਹ ਪਾਣੀ ਉਹਨੂੰ ਬਰਾਬਰ ਰੱਖਦਾ ਤੇ ਇਹਦੇ ਵਿੱਚ ਵੀ ਜਿਹੜਾ ਪਾਣੀ ਹੈ ਆਪਣੀਆਂ ਸਬਜ਼ੀਆਂ ਲਈ ਬਹੁਤ ਹੀ ਵਧੀਆ ਸਹਾਇਕ ਹੁੰਦਾ ਹੈ। ਤੇ ਜਦੋਂ ਫਿਰ ਜਿਹੜਾ ਮਿੱਟੀ ਦਾ ਪੀ ਐਚ ਲੈਵਲ ਜਾਣੀ ਕਿ ਖਾਰਾਪਣ ਘੱਟ ਜਾਂਦਾ ਤੇ ਜਿਹੜੀ ਫਿਰ ਇਹ ਮਿੱਟੀ ਹੁੰਦੀ ਹੈ ਆਪਣੀ ਇਹ ਸਬਜ਼ੀਆਂ ਵਾਲੀ ਜਾਂ ਫਸਲਾਂ ਵਾਲੀ, ਉਹ ਹੋਰ ਵੀ ਜ਼ਿਆਦਾ ਉਪਜਾਊ ਤੇ ਆਪਾਂ ਨੂੰ ਜਿਹੜੀ ਮਤਲਬ ਸਬਜ਼ੀ ਜਾਂ ਫਸਲ ਦੀ ਪੈਦਾਵਾਰ ਜ਼ਿਆਦਾ ਦਿੰਦੀ ਹੈ। ਤੇ ਇਸ ਕੰਮ ਦੇ ਵਿੱਚ ਵੀ ਜਿਹੜਾ ਪਾਣੀ ਹੈ ਆਪਣੀਆਂ ਇਹਨਾਂ ਫਸਲਾਂ ਤੇ ਸਬਜ਼ੀਆਂ ਲਈ ਬਹੁਤ ਹੀ ਵਧੀਆ ਲਾਭਦਾਇਕ ਸਿੱਧ ਹੁੰਦਾ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਵੇਂ ਆਪਾਂ ਸੋਚਦੇ ਹਾਂ ਵੀ ਹੁਣ ਬਰਸਾਤਾਂ ਪੈ ਰਹੀਆਂ ਨੇ, ਅੱਗੇ ਜਾ ਕੇ ਤਾਂ ਬਰਸਾਤਾਂ ਬੰਦ ਹੋ ਜਾਣਗੀਆਂ, ਫਿਰ ਇਹ ਪਾਣੀ ਦਾ ਆਪਾਂ ਨੂੰ ਕੀ ਫਾਇਦਾ ਹੈ। ਤੇ ਉਹਦੇ ਲਈ ਇੱਕ ਤੁਹਾਨੂੰ ਆਪਾਂ ਹੱਲ ਦੱਸਦੇ ਹਾਂ ਜੀ ਬਹੁਤ ਵਧੀਆ। ਇਹ ਜਿਹੜਾ ਬਰਸਾਤ ਦਾ ਪਾਣੀ ਹੈ ਵੀ ਆਪਾਂ ਬਰਸਾਤਾਂ ਖਤਮ ਹੋਣ ਤੋਂ ਬਾਅਦ ਵੀ ਇਹਨੂੰ ਕਿਵੇਂ ਵਰਤਣਾ ਤੇ ਆਪਣੀਆਂ ਸਬਜ਼ੀਆਂ ਤੇ ਆਪਾਂ ਇਹਦਾ ਕਿਵੇਂ ਫਾਇਦਾ ਲੈਣਾ ਹੈ।
ਤੇ ਆਪਾਂ ਕੀ ਕਰਨਾ ਹੈ ਜੀ, ਮਤਲਬ ਜੇ ਤਾਂ ਆਪਾਂ ਸਬਜ਼ੀਆਂ ਘਰੇ ਥੋੜ੍ਹੀਆਂ ਲਾਈਆਂ ਹੋਈਆਂ ਨੇ, ਫਿਰ ਤਾਂ ਕਿਸੇ ਛੋਟੇ ਭਾਂਡੇ ਦੇ ਵਿੱਚ ਬਰਸਾਤ ਦਾ ਪਾਣੀ ਸਟੋਰ ਕੀਤਾ ਜਾ ਸਕਦਾ ਹੈ। ਤੇ ਜੇ ਆਪਾਂ ਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੈ, ਫਿਰ ਕੋਈ ਵੱਡਾ ਡਰੰਮ ਲਾ ਕੇ ਲੈ ਕੇ ਤੇ ਉਹਦੇ ਵਿੱਚ ਜ਼ਿਆਦਾ ਪਾਣੀ ਸਟੋਰ ਕੀਤਾ ਜਾ ਸਕਦਾ ਹੈ। ਤੇ ਆਪਾਂ ਕੀ ਕਰਨਾ ਹੈ ਜੀ, ਕੋਈ ਵੀ ਭਾਂਡਾ ਲੈ ਕੇ ਜਦੋਂ ਬਰਸਾਤ ਪੈਂਦੀ ਹੈ ਤਾਂ ਖੁੱਲ੍ਹੇ ਦੇ ਵਿੱਚ ਉਹ ਭਾਂਡਾ ਰੱਖਣਾ। ਕਈ ਵਾਰ ਆਪਾਂ ਜਿਵੇਂ ਛੱਤ ਦੇ ਉੱਪਰੋਂ ਪਾੜਛੇ ਚੱਲਦੇ ਨੇ, ਉਹਦੇ ਅੱਗੇ ਮਤਲਬ ਭਾਂਡਾ ਧਰ ਕੇ ਜਾਂ ਡਰੰਮ ਧਰ ਕੇ ਪਾਣੀ ਨਹੀਂ ਆਪਾਂ ਲੈਣਾ, ਕਿਉਂਕਿ ਉਹਦੇ ਵਿੱਚ ਮਿੱਟੀ ਹੁੰਦੀ ਆ ਜਾਂ ਕਈ ਵਾਰ ਕੋਠੇ 'ਤੇ ਹੋਰ ਕੋਈ ਹਾਨੀਕਾਰਕ ਚੀਜ਼ਾਂ ਪਈਆਂ ਹੁੰਦੀਆਂ ਨੇ, ਪਾਣੀ ਦੇ ਵਿੱਚ ਮਿਕਸ ਹੋ ਜਾਂਦੀਆਂ। ਤੇ ਇਸ ਕਰਕੇ ਖੁੱਲ੍ਹੇ ਦੇ ਵਿੱਚ ਜਿਵੇਂ ਉੱਪਰੋਂ ਸਿੱਧਾ ਅਸਮਾਨ ਤੋਂ ਪਾਣੀ ਪੈਂਦਾ, ਉੱਥੇ ਆਪਾਂ ਪਾਣੀ ਨੂੰ ਸਟੋਰ ਕਰਨਾ। ਤੇ ਸਟੋਰ ਹੋਣ ਤੋਂ ਬਾਅਦ ਫਿਰ ਆਪਾਂ ਬਾਅਦ ਦੇ ਵਿੱਚ ਜਿਹੜਾ ਅਗਲਾ ਕੰਮ ਕਰਨਾ ਜੀ, ਜਿਵੇਂ ਆਪਣੀਆਂ ਸਬਜ਼ੀਆਂ ਨੇ, ਆਪਾਂ ਇਹਨਾਂ 'ਤੇ ਉਹ ਪਾਣੀ ਬਾਅਦ 'ਚ ਕਿਵੇਂ ਵਰਤਣਾ। ਉਹ ਪਾਣੀ ਆਪਾਂ ਇਸ ਤਰ੍ਹਾਂ ਕਰਨਾ ਵੀ ਉਹ ਪਾਣੀ ਵੈਸੇ ਤਾਂ ਊਂ ਹੀ ਥੱਲੇ ਪਹਿਲਾਂ ਜਦੋਂ ਆਪਾਂ ਕਾਫੀ ਦਿਨ ਪਾਣੀ ਨੂੰ ਰੱਖੀ ਰੱਖਦੇ ਹਾਂ ਤਾਂ ਸਾਫ਼ ਹੋ ਜਾਂਦਾ, ਉਹਦੇ ਥੱਲੇ ਕੋਈ ਵੀ ਗੰਦਗੀ ਜਾਂ ਘੱਟਾ ਜਾਂ ਮਿੱਟੀ ਹੁੰਦੀ ਹੈ ਥੱਲੇ ਬਹਿ ਜਾਂਦੀ ਹੈ। ਤੇ ਨਹੀਂ ਤਾਂ ਫਿਰ ਵੀ ਉਸ ਤੋਂ ਬਾਅਦ ਵੀ ਬਰੀਕ ਕੱਪੜਾ ਕੋਈ ਲੈ ਕੇ ਬਰੀਕ ਤੋਂ ਬਰੀਕ ਤੇ ਆਪਾਂ ਉਹ ਪਾਣੀ ਨੂੰ ਛਾਣ ਲੈਣਾ। ਤੇ ਆਪਣੀ ਸਬਜ਼ੀ ਦੀ ਜਿਹੜੀ ਮਤਲਬ ਜਾਂ ਕੋਈ ਵੀ ਆਪਾਂ ਸਬਜ਼ੀ ਲਾਈ ਹੈ ਕਿਸੇ ਤਰ੍ਹਾਂ ਦੀ, ਉਹਦੀ ਜੜ੍ਹ ਦੇ ਨਾਲ ਥੋੜ੍ਹੀ ਥੋੜ੍ਹੀ ਗੁਡਾਈ ਕਰਕੇ ਤੇ ਢਾਈ ਸੌ ਤੋਂ ਜਾਂ ਤਿੰਨ ਸੌ ਐਮ ਐਲ ਤੱਕ ਇੱਕ ਸਬਜ਼ੀ ਦੇ ਨਾਲ ਆਪਾਂ ਪਾਣੀ ਉਹ ਵਰਤ ਸਕਦੇ ਹਾਂ ਤੇ ਪਾ ਸਕਦੇ ਹਾਂ। ਤਾਂ ਫਿਰ ਤੁਸੀਂ ਆਪ ਹੀ ਦੇਖੋਗੇ ਵੀ ਜਿਵੇਂ ਬਾਅਦ ਦੇ ਵਿੱਚ ਵੀ ਆਪਾਂ ਇਹ ਪਾਣੀ ਬਰਸਾਤ ਤੋਂ ਬਾਅਦ ਵੀ ਇਹ ਪਾਣੀ ਦੀ ਵਰਤੋਂ ਕਰਾਂਗੇ ਤਾਂ ਆਪਾਂ ਨੂੰ ਆਪਣੀਆਂ ਸਬਜ਼ੀਆਂ 'ਤੇ ਬਹੁਤ ਹੀ ਜ਼ਿਆਦਾ ਫਾਇਦਾ ਹੋਏਗਾ, ਤਾਂ ਇਹ ਪਾਣੀ ਹੈ ਜਿਹੜਾ ਇਹਦਾ ਲਾਭ ਹੋਏਗਾ। ਤੇ ਤੁਸੀਂ ਇਸ ਤਰ੍ਹਾਂ ਇਹ ਜਿਹੜਾ ਪਾਣੀ ਹੈ ਇਹਨੂੰ ਸਟੋਰ ਕਰਕੇ ਆਪਣੇ ਘਰੇ ਰੱਖ ਸਕਦੇ ਹੋ ਤੇ ਬਾਅਦ ਦੇ ਵਿੱਚ ਵੀ ਵਰਤ ਸਕਦੇ ਹੋ। ਤੇ ਇਹ ਆਪਾਂ ਦਿੱਤੀ ਜੀ ਇਸ ਬਰਸਾਤ ਦੇ ਪਾਣੀ ਬਾਰੇ ਜਾਣਕਾਰੀ। ਤੁਹਾਨੂੰ ਜਾਣਕਾਰੀ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਲਿਖਿਓ ਤੇ ਇੱਕ ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ, ਤਾਂ ਕਿ ਆਉਣ ਵਾਲੀ ਵਧੀਆ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣੀਆਂ ਮਤਲਬ ਪਹਿਲੀਆਂ ਵੀਡੀਓ ਵੇਖੀਆਂ ਤੇ ਆਪਾਂ ਨੂੰ ਮਤਲਬ ਕਮੈਂਟ ਕੀਤੇ, ਤੇ ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀ ਜਿਹੜੀ ਇਹ ਵੀਡੀਓ ਹੈ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।